ਮਨੁੱਖ ਹੰਕਾਰੀ ਹੈ। ਹੰਕਾਰੀ ਪੁਰਸ਼ ਹਮੇਸ਼ਾ ਈਰਖਾ ਦੇ ਵਿੱਚ ਭਰਿਆ ਰਹਿੰਦਾ ਹੈ। ਤੇ ਜਿਹੜੇ ਨਿਰਵੈਰਾਂ ਦੇ ਨਾਲ ਵੈਰ ਕਰਦੇ ਨੇ, ਉਹਨਾਂ ਦਾ ਕਿਸੇ ਜੁਗ ਭਲਾ ਨਹੀਂ ਹੁੰਦਾ। ਗੁਰਬਾਣੀ ਦਾ ਫਰਮਾਨ ਹੈ, ਨਾਨਕ ਵਿਚਾਰੈ ਸੰਤ ਜਨ ਚਾਰ ਵੇਦ ਕਹੰਦੇ, ਭਗਤ ਮੁਖੈ ਤੈ ਬੋਲਦੇ ਸੇ ਬਚਨ ਹੋਵੰਦੇ, ਪ੍ਰਗਟ ਪਹਾਰਾ ਜਾਪਦਾ ਸਭ ਲੋਕ ਸੁਣੰਦੇ, ਸੁਖ ਨਾ ਪਾਇਨ ਮੁਗਧ ਨਰ ਸੰਤ ਨਾਲ ਖਹੰਦੇ। ਸੁਖ ਨਾ ਪਾਇਨ ਮੁਗਧ ਨਰ, ਮੂਰਖ ਜਿਹੜੇ ਨੇ ਉਹ ਕਦੀ ਸੁੱਖ ਨਹੀਂ ਪਾਉਂਦੇ, ਸੰਤ ਨਾਲ ਖਹੰਦੇ, ਜਿਹੜੇ ਸਾਧੂਆਂ ਦੇ ਨਾਲ ਵੈਰ ਕਰਦੇ ਨੇ ਕਦੇ ਵੀ ਸੁੱਖ ਨਹੀਂ ਪਾਉਂਦੇ। ਤਾਂ ਹੀ ਇਉਂ ਪੜ੍ਹਦੇ ਨੇ, ਸੁੱਖ ਕਦੇ ਨਾ ਪਾਉਂਦੇ ਜੀ ਮੁਗਧ ਨਰ ਸੰਤਾਂ ਨਾਲ ਕਹੰਦੇ, ਸੁੱਖ ਕਦੇ ਨਾ ਪਾਉਂਦੇ ਜੀ ਮੁਗਧ ਨਰ ਸੰਤਾਂ ਨਾਲ ਕਹੰਦੇ।
ਕਦੇ ਨਾ ਪਾਉਂਦੇ ਜੀ ਸੰਤਾਂ ਨਾਲ ਕਹਾਉਂਦੇ, ਸੁੱਖ ਕਦੇ ਨਾ ਪਾਉਂਦੇ ਜੀ ਸੰਤਾਂ ਨਾਲ ਕਹਾਉਂਦੇ, ਕਦੇ ਨਾ ਪਾਉਂਦੇ ਸੰਤਾਂ ਨਾਲ ਕਹਾਉਂਦੇ, ਕਦੇ ਨਾ ਪਾਉਂਦੇ ਜੀ ਸੰਤਾਂ ਨਾਲ ਕਹਾਉਂਦੇ,
ਸੁੱਖ ਕਦੇ ਨਾ ਪਾਉਂਦੇ ਜੀ ਮੁਗਧ ਨਰ ਸੰਤਾਂ ਨਾਲ ਕਹੰਦੇ, ਕਦੇ ਨਾ ਪਾਉਂਦੇ ਜੀ ਮੁਗਧ ਨਰ ਸੰਤਾਂ ਨਾਲ ਕਹੰਦੇ।
ਕਦੇ ਨਾ ਪਾਉਂਦੇ ਜੀ ਮੁਗਧ ਨਰ ਸੰਤਾਂ ਨਾਲ ਕਹਾਉਂਦੇ, ਸੁੱਖ ਕਦੇ ਨਾ ਪਾਉਂਦੇ ਜੀ ਸੰਤਾਂ ਨਾਲ ਕਹਾਉਂਦੇ, ਕਦੇ ਨਾ ਪਾਉਂਦੇ ਜੀ ਮੁਗਧ ਨਰ ਸੰਤਾਂ ਨਾਲ ਕਹਾਉਂਦੇ, ਕਦੇ ਨਾ ਪਾਉਂਦੇ ਜੀ ਮੁਗਧ ਨਰ ਸੰਤਾਂ ਨਾਲ ਕਹਾਉਂਦੇ,
ਕਦੇ ਨਾ ਪਾਉਂਦੇ ਜੀ ਸੁੱਖ ਕਦੇ ਨਾ ਪਾਉਂਦੇ ਜੀ ਮੁਗਧ ਨਰ ਸੰਤਾਂ ਨਾਲ ਕਹੰਦੇ, ਕਦੇ ਨਾ ਪਾਉਂਦੇ ਜੀ ਮੁਗਧ ਨਰ ਸੰਤਾਂ ਨਾਲ ਕਹੰਦੇ।
ਸੁੱਖ ਕਦੇ ਨਾ ਪਾਉਂਦੇ ਜੀ ਸੰਤਾਂ।
ਨਾਲ ਕਹਾਉਂਦੇ। ਸੁੱਖ ਕਦੇ ਨਾ ਪਾਉਂਦੇ ਜੀ ਮੁਕਤ ਨਾਲ ਸੰਤਾਂ ਨਾਲ ਕਹਾਉਂਦੇ। ਕਦੇ ਨਾ ਪਾਉਂਦੇ ਜੀ ਮੁਕਤ ਨਾਲ ਸੰਤਾਂ ਨਾਲ ਕਹਾਉਂਦੇ। ਕਦੇ ਨਾ ਪਾਉਂਦੇ ਜੀ ਮੁਕਤ ਨਾਲ ਸੰਤਾਂ ਨਾਲ ਕਹਾਉਂਦੇ।
ਕਦੇ ਨਾ ਪਾਉਂਦੇ ਜੀ ਮੁਗਧ ਨਰ ਸੰਤਾਂ ਨਾਲ ਕਹਾਂਦੇ। ਕਦੇ ਨਾ ਪਾਉਂਦੇ ਜੀ ਮੁਗਧ ਨਰ ਸੰਤਾਂ ਨਾਲ ਕਹਾਂਦੇ।
ਸੁੱਖ ਕਦੇ ਨਾ ਪਾਉਂਦੇ ਜੀ ਮੁਕਤ ਨਰ ਸੰਤਾਂ ਨਾਲ ਕਹਾਉਂਦੇ। ਸੁੱਖ ਕਦੇ ਨਾ ਪਾਉਂਦੇ ਜੀ ਮੁਕਤ ਕਰ ਸੰਤਾਂ ਨਾਲ ਕਹਾਉਂਦੇ। ਕਦੇ ਨਾ ਪਾਉਂਦੇ ਜੀ ਮੁਕਤ ਕਰ ਸੰਤਾਂ ਨਾਲ ਕਹਾਉਂਦੇ। ਕਦੇ ਨਾ ਪਾਉਂਦੇ ਜੀ ਮੁਕਤ ਕਰ ਸੰਤਾਂ ਨਾਲ ਕਹਾਉਂਦੇ।
ਨਾਨਕ ਵਿਚਾਰੈ ਸੰਤ ਜਨ ਚਾਰ ਵੇਦ ਕਹੰਦੇ। ਭਗਤ ਮੁਖੇ ਤੇ ਬੋਲਦੇ ਸੇ ਬਚਨ ਹੋਵੰਦੇ। ਪ੍ਰਗਟ ਪਹਾਰਾ ਜਾਪਦਾ ਸਭ ਲੋਕ ਸੁਣੰਦੇ। ਪ੍ਰਗਟ ਪਹਾਰਾ ਜਾਪ ਸਭ ਲੋਕ ਸੁਣੰਦੇ।
ਸੁਖ ਨ ਪਾਇਨ ਮੁਗਧ ਨਾਰ ਸੰਤ ਨਾਲ ਕਹੰਦੇ। ਸੁਖ ਨ ਪਾਇਨ ਮੁਗਧ ਨਾਰ ਸੰਤ ਨਾਲ ਕਹੰਦੇ। ਉਹ ਲੋਚਣ ਉਹਨਾਂ ਗੁਣ ਨੂੰ ਉਹ ਹੰਕਾਰ ਸੜੰਦੇ। ਲੋਚਣ ਉਹਨਾਂ ਗੁਣ ਨੂੰ ਉਹ ਹੰਕਾਰ ਸੜੰਦੇ। ਉਹ ਵਿਚਾਰੇ ਕਿਆ ਕਰੇ ਜਾਂ ਭਾਗ ਤੁਰ ਮੰਦੇ। ਉਹ ਵਿਚਾਰੇ ਕਿਆ ਕਰੇ ਜਾਂ ਭਾਗ ਤੁਰ ਮੰਦੇ।
ਜੋ ਮਾਰੇ ਤਿਨ ਪਾਰ ਬ੍ਰਹਮ ਸੇ ਕਿਸੇ ਨ ਸੰਦੇ, ਮਾਰੇ ਤਿਨ ਪਾਰ ਬ੍ਰਹਮ ਕਿਸੇ ਨ ਸੰਦੇ। ਨਰ ਵੈਰਾਂ ਨਾਲ ਵੈਰ। ਗੁਰਬਾਣੀ ਦਾ ਫਰਮਾਨ ਹੈ, ਵੈਰ ਕਰਹਿ ਨਰ ਵੈਰ ਨਾਲ, ਧਰਮ ਨਿਆਏ ਪਚੰਦੇ। ਨਰ ਵੈਰਾਂ ਦੇ ਨਾਲ ਵੈਰ ਕਰਨਾ। ਸੰਤਾਂ ਦੀ, ਮਹਾਂਪੁਰਸ਼ਾਂ ਦੀ ਕਿਸੇ ਨਾਲ ਕੋਈ ਵੱਟ ਬੰਨਾ ਵੀ ਨਹੀਂ, ਪਰ ਫਿਰ ਵੀ ਉਹਨਾਂ ਦੇ ਨਾਲ ਈਰਖਾ ਹੈ। ਗੁਰਬਾਣੀ ਦਾ ਫਰਮਾਨ ਹੈ, ਉਹ ਲੋਚਣ ਉਹਨਾਂ ਗੁਣਾਂ ਨੂੰ, ਕਿਉਂਕਿ ਜਿਹੜੇ ਮੁਗਧ ਨਰ ਨੇ, ਮੂਰਖ ਨੇ, ਉਹਨਾਂ ਦਾ ਕੰਮ ਹੀ ਹੈ ਕਿ ਕਿਸੇ ਨੇ ਚੰਗਾ ਕੰਮ ਕਰਨਾ ਹੋਏ ਨਾ, ਕੋਈ ਗੁਰਦੁਆਰਾ ਬਣਾਉਂਦਾ ਹੈ, ਉਹਦੇ 'ਚ ਅਸੀਂ ਡਿੱਚਣ ਜ਼ਰੂਰ ਡਾਉਣੀ ਹੈ। ਕੋਈ ਧਰਮ ਦਾ ਕੰਮ ਕਰ ਰਿਹਾ ਹੈ, ਉਹਦੇ 'ਚ ਅਸੀਂ ਜ਼ਰੂਰ ਲੱਤ ਅੜਾਉਣੀ ਹੈ। ਤੇ ਠੇਕਾ ਖੋਲੇ ਨਾ ਤੇ ਕਿਸੇ ਪਿੰਡ ਦੇ ਨੂੰ ਕੋਈ ਤਕਲੀਫ ਨਹੀਂ ਹੁੰਦੀ, ਫਿਰ ਕੋਈ ਤਕਲੀਫ ਨਹੀਂ ਕਿਸੇ ਨੂੰ। ਚੰਗਾ ਕੰਮ ਹੁੰਦਾ ਹੋਏ ਉਹ ਬਰਦਾਸ਼ਤ ਹੋਣਾ ਬੜਾ ਔਖਾ ਹੈ। ਉਹ ਲੋਚਣ ਉਹਨਾਂ ਗੁਣਾਂ ਨੂੰ, ਉਹ ਹੰਕਾਰ ਸੜੰਦੇ। ਜਿਹੜਾ ਮਨਮੁਖ ਹੈ ਉਹ ਹੰਕਾਰੀ ਹੈ, ਉਹ ਚਾਹੁੰਦਾ ਹੈ ਵੀ ਜਿਨ੍ਹਾਂ ਦੀ ਵਾਹ ਵਾਹ ਹੋ ਰਹੀ ਹੈ, ਉਸਤਤ ਹੋ ਰਹੀ ਹੈ ਸੰਸਾਰ ਦੇ ਵਿੱਚ, ਇਹ ਮੇਰੀ ਹੋਣੀ ਚਾਹੀਦੀ ਹੈ। ਉਹ ਗੁਣ ਤਾਂ ਹੈ ਨਹੀਂ। ਉਹ ਲੋਚਣ ਉਹਨਾਂ ਗੁਣਾਂ ਨੂੰ, ਉਹ ਚਾਹੁੰਦੇ ਨੇ ਕਿ ਜੋ ਉਹਨਾਂ ਦਾ ਹੋ ਰਿਹਾ ਸੰਤਾਂ ਦਾ, ਉਹ ਸਾਡਾ ਵੀ ਹੋ ਰਿਹਾ। ਉਹਨਾਂ ਦੀਆਂ ਤੇ ਜਨਮਾਂ ਦੀਆਂ ਕਮਾਈਆਂ ਨੇ, ਬੰਦਗੀ ਹੈ ਤਾਂ ਹੋ ਰਿਹਾ ਹੈ, ਤੁਸੀਂ ਬੰਦਗੀ ਕਰ ਲਓ, ਸੇਵਾ ਕਰੋ, ਬੰਦਗੀ ਕਰੋ, ਚੰਗੇ ਕਰਮ ਕਰੋ, ਆਪੇ ਹੀ ਹੋਣ ਲੱਗ ਪਏਗਾ।
ਉਹ ਧੁਰੋਂ ਆਏ ਨੇ, ਸੰਤ ਇੱਥੇ ਨਹੀਂ ਬਣਦੇ ਧਰਤੀ ਤੇ ਨਾ, ਉਹ ਧੁਰੋਂ ਆਉਂਦੇ ਨੇ। ਸੰਤ ਬਣ ਕੇ ਆਉਂਦੇ, ਬਣੇ ਬਣਾਏ ਆਉਂਦੇ ਨੇ, ਇੱਥੇ ਨਹੀਂ ਆ ਕੇ ਬਣਦੇ ਨਾ। ਮਹਾਂਪੁਰਸ਼ ਇੱਕ ਬਚਨ ਕਰਿਆ ਕਰਦੇ, ਕਹਿਣ ਲੱਗੇ ਪਰਮੇਸ਼ਰ ਭੇਜਦਾ ਮਹਾਂਪੁਰਸ਼ਾਂ ਨੂੰ, ਇੱਥੇ ਨਹੀਂ ਆ ਕੇ ਕੋਈ ਸੰਤ ਬਣੇ, ਇੱਥੇ ਸਿਰਫ ਪ੍ਰਗਟ ਹੁੰਦੇ ਨੇ ਜਦੋਂ ਸਮਾਂ ਆਉਂਦਾ ਹੈ। ਉਹ ਉਹ ਇਹ ਵਿਚਾਰੇ ਕਿਆ ਕਰੇ ਜਾਂ ਭਾਗ ਤੁਰ ਮੰਦੇ। ਉਹ ਵਿਚਾਰੇ ਵੀ ਕੀ ਕਰਨ, ਉਹਨਾਂ ਦੇ ਭਾਗ ਮੰਦੇ ਨੇ। ਮੰਦੇ ਭਾਗਾਂ ਵਾਲੇ ਈਰਖਾ ਕਰਦੇ ਨੇ ਚੰਗੇ ਭਾਗਾਂ ਵਾਲਿਆਂ ਦੇ ਨਾਲ। ਤੇ ਦੁਨੀਆ ਕਿਹਨੂੰ ਖੋਜਦੀ ਹੈ? ਚੰਗੇ ਭਾਗ ਵਾਲਿਆਂ ਨੂੰ, ਜਿਨ੍ਹਾਂ ਨੇ ਚੰਗੇ ਕਰਮ ਨੇ, ਚੰਗੇ ਭਾਗ ਨੇ, ਉਹਨਾਂ ਨੂੰ ਦੁਨੀਆ ਖੋਜਦੀ ਹੈ ਕਿ ਸਾਡੇ ਵੀ ਚੰਗੇ ਭਾਗ ਬਣ ਜਾਣ। ਤੇ ਜਿਹੜਾ ਇਹੋ ਜਿਹਾ ਹੈ, ਜੋ ਮਾਰੇ ਤਿਨ ਪਾਰ ਬ੍ਰਹਮ ਸੇ ਕਿਸੇ ਨਾ ਸੰਦੇ, ਜਿਸ ਉਹਨਾਂ ਨੂੰ ਪਰਮੇਸ਼ਰ ਆਪ ਮਾਰਦਾ, ਜਿਹੜਾ ਸਾਧੂਆਂ ਨਾਲ ਵੈਰ ਕਰੇ। ਜੋ ਜੋ ਸੰਤ ਸਰਾਪਿਆ ਸੇ ਫਿਰੇ ਭਵੰਦੇ। ਗੁਰਬਾਣੀ ਦਾ ਫਰਮਾਨ ਹੈ, ਜੋ ਜੋ ਸੰਤ ਸਰਾਪਿਆ, ਸੰਤਾਂ ਦਾ ਸਰਾਪਿਆ ਹੋਇਆ ਭਵਦਾ ਫਿਰਦਾ ਹੈ, ਭਵਜਲ ਦੇ ਵਿੱਚ ਫੇਰਾ ਬਾਰ-ਬਾਰ ਜੰਮਣ ਮਰਨ ਵਿੱਚ ਪਿਆ ਰਹਿੰਦਾ। ਸੇ ਫਿਰੇ ਭਵੰਦੇ, ਉਹ ਬਾਰ-ਬਾਰ ਇੱਥੇ ਧਰਤੀ ਤੇ ਫਿਰਦਾ ਹੈ ਜਿਹੜਾ ਸੰਤਾਂ ਦਾ, ਮਹਾਪੁਰਸ਼ਾਂ ਦਾ ਸਰਾਪਿਆ ਹੈ। ਇਹੋ ਜਿਹੇ ਜਿਹੜੇ ਨੇ, ਕਿਉਂਕਿ ਮਨੁੱਖ ਦਾ ਕੰਮ ਹੁੰਦਾ ਹੈ ਖਾਮਖਾ ਦਾ ਵੈਰ ਲੈਣਾ।